ਰਈ ਕੀ ਨਾਮ ਤੁਹਾਡਾ ਚਰਨਜੀਤ ਤੁਸੀਂ ਕੀ ਲੱਗਦੇ ਆ ਬੇਟੇ ਤੇ ਮੰਮੀ ਕੀ ਗੱਲ ਬਣੀ ਕੱਲ ਤੁਹਾਡੇ ਬੇਟੇ ਨਾਲ ਬੇਟੇ ਨਾਲ ਜੀ ਸੱਦ ਕੇ ਲਗਾਏ ਦੋ ਜਣੇ ਸੀਗੇ ਪੱਗ ਇੱਕ ਦੇ ਪੱਗ ਬੰਨੀ ਸੀ ਇੱਕ ਦੇ ਐਣਕਾ ਲੱਗਦੇ ਆ ਅੱਛਾ ਇੱਕ ਇਹਨਾਂ ਦਾ ਬੇਟਾ ਪਹਿਲੇ ਅੱਛਾ ਫਿਰ ਤੁਹਾਨੂੰ ਕੀ ਕਿਵੇਂ ਸੁਨੇਹਾ ਕੀ ਮਿਲਿਆ ਸਾਡੇ ਭਾਈ ਦੱਸ ਕੇ ਗਿਆ ਜੀ ਵੀ ਤੁਹਾਡਾ ਬੇਟਾ ਡਿੱਗ ਗਿਆ ਫਿਰ ਚੱਕ ਕੇ ਲੈ ਅੱਛਾ ਉਸ ਸਮੇਂ ਤੁਹਾਨੂੰ ਕਿਵੇਂ ਲੱਗਿਆ ਵੀ ਕੋਈ ਉਹਦਾ ਕੁਝ ਖਾਦਾ ਸੀ ਜਾਂ ਕੀ ਮੈਂ ਤਾਂ ਘਰੇ ਹੈ ਨਹੀਂ ਸੀ ਅੱਛਾ ਇਹ ਰੈਡੀ ਸੀ ਠੀਕ ਹੈ ਪਹਿਲਾਂ ਵੀ ਉਹਨਾਂ ਦਾ ਪਹਿਲਾਂ ਵੀ ਤੁਹਾਡੇ ਕੋਈ ਇਸ ਤਰ੍ਹਾਂ ਹੋਇਆ ਜੀ ਹਾਂਜੀ ਮੁੰਡਾ ਵੱਡਾ ਸੀ ਪਹਿਲਾਂ ਇਹ ਛੋਟਾ ਸੀ ਕੀ ਤੇ ਦੀ ਵਜ੍ਹਾ ਨਾਲ ਹੁੰਦਾ ਹਾਂ ਬਾਈ ਜੀ ਕੀ ਨਾਮ ਹੈ ਤੁਹਾਡਾ ਜੱਲ ਜੱਲ ਸਿੰਘ ਤੁਸੀ ਬੋਲ ਪਈ ਤੁਸੀ ਬੋਲ ਦਿਓ ਜੀ ਇਹ ਕੀ ਗੱਲ ਬਣੀ ਹੈ ਤੁਹਾਡੀ ਕੱਲ ਜਿਹੜੀ ਤੁਹਾਡਾ ਬੇਟੇ ਦੀ ਮੌਤ ਹੋਈ ਹੈ ਉਹਦਾ ਹੀ ਆ ਜਿਹੜ ਕੋਈ ਮੜਾ ਮੋਟੇ ਨਾਲ ਜੇ ਪੱਤੇ ਕਰਦੇ ਆ ਕੰਮ ਕਰਕੇ ਆਇਆ ਸੀ ਨਾ ਧੋ ਕੇ ਗਿਆ ਬਸ ਚਾਹ ਪੜੀ ਪੀ ਕੇ ਕਿ ਬਾਹਰ ਉੱਠ ਗਿਆ ਦੋ ਬੰਦੇ ਸੀ ਕੇ ਨਾਲ ਲੈ ਕੇ ਗਏ ਉਹਨੂੰ ਪਤਾ ਨਹੀਂ ਉਹ ਕਿੱਥੋਂ ਦੇ ਸੀਗੇ ਇੱਧਰ ਆ ਜੀ ਉਹ ਦਿਨਾਂ ਘਾਟ ਰਹੇ ਸੀ ਜੀ ਕੀ ਨਾਮ ਤੁਹਾਡਾ ਹਰਦੀਪ ਸਿੰਘ ਅੱਛਾ ਤੁਸੀਂ ਕਿਵੇਂ ਤੁਹਾਡਾ ਬੇਟਾ ਵੀ ਦੱਸ ਰਿਹਾ ਹੈ ਹਾਂ ਉਹ ਸੀਗਾ ਅਜਿੱਚ ਹੁਣ ਤਾਂ ਉਹ ਦੋਈ ਦੂਈ ਦੇ ਪਾਹੀ ਉਹਨੂੰ ਅੱਛਾ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਹੁਣ ਤੱਕ ਆ ਜਿਹੜੇ ਤੁਹਾਨੂੰ ਲੱਗ ਰਿਹਾ ਵੀ ਮੌਤਾਂ ਹੋਈਆਂ ਜਿਹੜੀਆਂ ਬਹੁਤ ਹੋਈਆਂ ਕੋਈ ਨਤਾਜਾ ਕੋਈ ਗਿਣਤੀ ਕੋਈ ਗਿਣਤੀ ਨਹੀਂ ਜੋ ਤਾਂ ਮਿਸਤਰੀਆਂ ਦੇ ਮਰੇ ਆ ਜਿੱਤੇ ਨਹੀਂ ਮਰੇ ਹੋਗੇ ਦੋ ਆ ਕੱਲ ਮਰੇ ਦੋ ਆ ਕੱਲ ਮਰੇ ਸਾਫ ਜੀ ਤੁਹਾਡਾ ਕੀ ਨਾਮ ਹੈ ਜੀ ਦਸਰਾਣਿਕ ਤੁਸੀਂ ਕੀ ਲੱਗਦੇ ਸੀ ਇਹ ਬੇਟੇ ਦੇ ਉਹ ਆ ਲੱਗਦੇ ਠੀਕ ਹੈ ਜੀ ਕੀ ਘਟਨਾ ਹੋਈ ਕੱਲ ਤੁਹਾਡੇ ਪਰਿਵਾਰ ਚ ਕੱਲ ਧਰਮਸਾਲਾ ਦੇ ਵਿੱਚ ਵੀ ਨਸ਼ੇ ਦਾ ਹੀ ਹੋਇਆਗਾ ਹੋ ਕੀ ਹੋਇਆ ਪਹਿਲਾਂ ਵੀ ਕੋਈ ਬੱਚਾ ਤੁਹਾਡੇ ਪਰਿਵਾਰ ਦੇ ਵਿੱਚੋਂ ਪਹਿਲਾ ਸਾਲ ਕਹੋਗੇ ਕਿ ਦੋ ਸਾਲ ਨੂੰ ਦੋ ਤਿੰਨ ਸਾਲ ਦੋ ਸਾਲ ਹੋ ਗਏ ਨਾ ਦਾ ਹੀ ਪੇਟਾ ਸੀ ਅੱਛਾ ਉਹ ਵੀ ਨਸ਼ੇ ਕਰਨੀ ਜੀ ਹਾਂ ਜੀ ਤੇ ਇਹ ਵੀ ਨਸ਼ੇ ਕਰਨ ਹਾਂ ਇੱਕ ਨੂੰ ਤਾਂ ਕੱਲ ਤੜਕੇ ਮਰੇ ਪਏ ਨੂੰ ਚੱਕ ਕੇ ਲਗਾਇਆ ਤਾਂ ਮੁੱਕਾ ਉੱਥੇ ਹੋਰ ਅਮਰਦਾਸ ਜੀ ਸਿੱਖਾਂ ਬਸ ਹਾਂ ਜੀ ਨਾਲੇ ਤੱਕ ਜਿੰਦਰਾ ਲੱਗਣਾ ਚਾਹੀਦਾ ਧਰਮ ਸਾਧ ਨਾਲੇ ਇੱਥੇ ਸਾਡੇ ਪਿੰਡ ਦੇ ਵਿੱਚ ਇਹ ਕੁਝ ਹੋਣਾ ਨਹੀਂ ਚਾਹੀਦਾ ਸਰਕਾਰਾਂ ਫੈਕਟਰੀਆਂ ਬੰਦ ਕਰਨਨ ਆਪੇ ਨਾਲਿਆ ਹੋਣ ਕੀ ਨਾ ਉਸੀ ਮਾਤਾ ਜੀ ਬੈਠੇ ਦਾ ਉਹ ਜਸਵਿੰਦਰ ਸਿੰਘ ਸੀ ਜਸਵਿੰਦਰ ਸਿੰਘ ਤੇ ਤੁਹਾਡਾ ਕੀ ਲੱਗਦਾ ਸੀ ਜੀ ਮੇਰਾ ਪੋਤਾ ਸੀ ਤੁਹਾਡਾ ਪੋਤਾ ਸੀ ਹਾਂਜੀ ਅੱਛਾ ਪਹਿਲਾਂ ਕਿੰਨੇ ਚਿਰ ਉਸੇ ਨਸ਼ੇ ਕਰਦੇ ਨੂੰ ਜੀ ਨਹੀਂ ਪਹਿਲਾਂ ਤਾਂ ਸੀ ਜੀ ਇਹਨਾਂ ਕਰਦਾ ਤੇ ਕੱਲ ਉਹਨੂੰ ਕੌਣ ਫਿਰ ਘਰੋਂ ਲੈ ਕੇ ਦੋਸਤ ਜੀ ਕੋਈ ਨਾ ਜੀ ਸਾਨੂੰ ਪਤਾ ਹੀ ਨਹੀਂ ਬਾਹਰੋਂ ਸੀਗੇ ਦੋ ਜਣੇ ਅੱਛਾ ਉਹਨਾਂ ਦੀਆਂ ਅੱਖਾਂ ਲੱਗਣੀਆਂ ਜਿਆ ਕਰਦੇ ਇੱਕਦਮ ਮੂੰਹ ਬੰਨਿਆ ਸੀ ਤੁਹਾਨੂੰ ਫਿਰ ਪਤਾ ਕਿਵੇਂ ਲੱਗਿਆ ਜੀ ਕੋਈ ਦੱਸਣਾ ਜੇ ਤੋ ਕੋਈ ਦੱਸ ਗਏ ਫਿਰ ਉਹਦੇ ਕੋਈ ਦੇਹ ਦੇ ਜਮਾਨੇ ਕਿ ਵੀ ਇੱਕ ਉਹ ਦੋ ਬੰਦੇ ਸੀਗੇ ਵੀ ਉਹ ਲੈ ਕੇ ਗਏ ਆ ਤੇ ਉਹਦੇ ਪਤਾ ਨਹੀਂ ਕੀ ਕੋਈ ਗੱਲ ਚ ਗੋਈ ਗੱਲ ਦੱਸੀ ਵੀ ਕੀ ਨਹੀਂ ਅਈ ਤੇ ਤੇ ਡਿੱਗਿਆ ਪਿਆ ਚੱਕ ਕੇ ਲੈਂਦਾ ਕਿੱਥੇ ਪਿਆ ਸੀ ਡਿੱਗਿਆ ਜੀ ਥਾਈ ਜੀ ਇਹਨਾਂ ਦੇ ਮੰਦਰ ਸਿੰਘ ਸਰਾ ਪਿੰਡ ਬਾਡੀ ਤੋਈ ਅਸੀਂ ਸਰਕਾਰ ਮੂਰੇ ਹੀ ਪ੍ਰਸ਼ਾਸਨ ਮੂਰੇ ਬੇਨਤੀ ਕਰਦੇ ਆਂ ਵੀ ਸਾਡੇ ਜਿੰਨੇ ਵੀ ਮੁੰਡੇ ਇੱਕ ਮਹੀਨੇ ਦੇ ਵਿੱਚ ਪੰਜ ਮੌਤਾ ਹੋਊਗਾ ਚਿੱਟੇ ਦੇ ਨਾਲ ਜਿਹੜੇ ਇਹਨਾਂ ਦਾ ਕੱਲ ਨੁਕਸਾਨ ਹੋਇਆ ਇੱਕ ਮੁੰਡਾ ਜਗੂ ਸਿੰਘ ਦਾ ਇੱਕ ਮੁੰਡਾ ਜਗਸੀਰ ਸਿੰਘ ਦਾ ਦੋਨੇ ਦੇ ਧਰਮਸ਼ਾਲਾ ਦੇ ਵਿੱਚ ਟੀਕੇ ਲਾਏ ਇਹਨੂੰ ਤਾਂ ਉਸ ਦਿਨ ਹੀ ਇਹ ਕੰਟਰੋਲ ਕਰਕੇ ਲੈ ਗਏ ਡੱਬ ਵਾਲੀ ਮੰਡੀ ਵੀ ਲੈ ਕੇ ਗਏ ਜਿਸ ਦੇ ਦਰਾਂ ਨੇ ਦੀ ਮੌਤ ਹੋ ਗਈ ਦੂਜਾ ਮੁੰਡਾ ਕੱਲ ਉਹਨਾਂ ਨੂੰ ਥਿਆਇਆ ਤੇ ਕੱਲੀ ਉਹਦਾ ਸ਼ਿਸ਼ਕਾਰ ਹੋਇਆ ਸਾਡੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਹੈ ਸਦਮੇ ਦੀ ਲਹਿਰ ਹੈ ਪੂਰੇ ਪਿੰਡ ਨੇ ਸੋਗ ਮਨਾਇਆ ਵੀ ਦੋ ਲਾਸ਼ਾਂ ਇੱਕ ਦਿਨ ਦੇ ਵਿੱਚ ਗੰਗਿਆ ਤੇ ਇੱਕ ਮਹੀਨੇ ਦੇ ਵਿੱਚ 6-7 ਮੌਤਾਂ ਹੋ ਗਈਆਂ ਐਵਰੇਜ ਪੈ ਗਈ ਸਾਡੀ ਚਿੱਟੇ ਦੇ ਨਾਲ ਜਿਹੜੀਆਂ ਸਰਕਾਰਾਂ ਇਹ ਕਹਿੰਦੀਆਂ ਵੀ ਚਿੱਟਾ ਨਹੀਂ ਵਿਗਦਾ ਵਿਗਦਾ ਕਿਉਂ ਨਹੀਂ ਉਹਨਾਂ ਨੂੰ ਪੁੱਛੋ ਕਿਸੇ ਪ੍ਰਸ਼ਾਸਨ ਨੇ ਇਸ ਪਰਿਵਾਰ ਨੂੰ ਪੁੱਛਿਆ ਹੋਵੇ ਵੀ ਸੋਡਾ ਮੁੰਡਾ ਕਾਸ ਨਾ ਮਰਿਆ ਹੈ ਉਲਟਾ ਦਵਾ ਰਿਹਾ ਹੈ ਵੀ ਤੁਸੀਂ ਖਬਰ ਨਾ ਲਾ ਲਾਇਓ ਪਿੰਡ ਦੀ ਬੇਇਜ਼ਤੀ ਹੈ ਬੇਇਜ਼ਤੀ ਤਾਂ ਇਹਨਾਂ ਦੀ ਤਾਂ ਹੋ ਗਈ ਕਿਉਂ ਇਹਨਾਂ ਦੇ ਘਰ ਨੂੰ ਜਿੰਦਰਾ ਲੱਗ ਗਿਆ ਦੋ ਮੁੰਡੇ ਨੌਜਵਾਨ ਸੀ ਮਰ ਗਏ ਇਹਨਾਂ ਦੇ ਗਵਾਂਢ ਚ ਵੀ ਜਿਹੜੇ ਨੌਜਵਾਨ ਮੁੰਡੇ ਮਰੇ ਆ ਉਹ ਵੀ ਚੱਟੇ ਦੀ ਪੇਟ ਚੜ ਗਏ ਤੇ ਜਿਹੜੇ ਇੱਥੇ ਸਾਡੇ ਪਿੰਡ ਦੇ ਨੁਮਾਇੰਦਗੀ ਕਰਦੇ ਆ ਚਾਹੇ ਉਹ ਪੰਚਾਇਤ ਦੇ ਵਿੱਚ ਹੈ ਚਾਹੇ ਨਸ਼ੇ ਰੋਕੂ ਕਮੇਟੀ ਦੇ ਮੈਂਬਰ ਆ ਉਹ ਇਥੇ ਇਹੀ ਕਹਿੰਦੇ ਆ ਵੀ ਸਾਡਾ ਪਿੰਡ ਜਿਹੜਾ ਨਸ਼ਾ ਮੁਕਤ ਹੋ ਗਿਆ 0% ਤੇ ਚੱਲ ਰਿਹਾ ਸਿਰਫ ਕਾਗਜ਼ਾਂ 'ਚ ਆ ਜਦੋਂ ਕਿ ਜ਼ਮੀਨੀ ਪੱਧਰ ਤੇ ਸਾਡਾ ਪਿੰਡ ਗਵਾਹ ਪੂਰਾ ਪਿੰਡ ਬਾਂਡੀਏ ਸੀ ਪਿੰਡ ਦਾ ਗਵਾਹ ਬੈਠੇ ਆ ਜਿੱਥੇ ਅਸੀਂ ਬੈਠੇ ਆ ਅਸੀਂ ਦੁੱਖ ਨਾ ਕਹਿ ਰਹੇ ਆ ਪੂਰੇ ਨਾ ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲ ਰਹੇ ਕਿਸੇ ਸਰਕਾਰ ਦੇ ਖਿਲਾਫ ਨਹੀਂ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਵੀ ਉਹਨਾਂ ਕੋਲ ਪ੍ਰਬੰਧ ਕਰਨ ਪੁੱਛਿਆ ਜਾਵੇ ਵੀ ਉਹਨਾਂ ਦੇ ਪ੍ਰਬੰਧ ਕਿੰਨੇ ਸਾਫ਼ਤ ਹੋਏ ਆ ਇਹ ਆ ਕੇ ਪੁੱਛਿਆ ਜਾਵੇ ਇਹੀ ਸਾਡੀ ਬੇਨਤੀ ਸੀ ਫਿਰ ਦੇ ਡਿਊਟੀ ਸਾਫ ਕਰ ਲੈ ਰਹੇ ਤੇ ਹਾਥੀ ਨੂੰ ਬੋਲ ਰਹੇ ਜੀ ਕਿ ਇਹ ਬੱਚੇ ਜਿਹੜੇ ਨੌਜਵਾਨ ਦਾ ਸਾਡੇ ਉੱਤੇ ਘਟਨਾ ਹੋਈ ਹੈ ਕਿ ਸਾਬ ਉੱਟ ਕੇ ਮਰ ਗਏ ਪਰ ਉਹਨਾਂ ਨੇ ਅਸੀਂ ਬਾਹਾਂ ਤੋਂ ਡੀਕੇ ਕੱਢਿਆ ਮੌਕੇ ਤੇ ਮੌਜੂਦ ਹੈ ਫੋਟੋ ਖਿੱਚੀ ਹੋਈ ਉਹਨਾਂ ਦੀ ਤੇ ਉਹਨਾਂ ਨੇ ਕਿਸੇ ਦਾ ਵੀ ਆ ਕੇ ਪਰਿਵਾਰ ਨੂੰ ਪੁੱਛਿਆ ਕਿਸ ਨੂੰ ਕਿ ਕਿਵੇਂ ਇਹਨਾਂ ਦੀ ਮੌਤ ਹੋਈ ਹੈ ਕਿ ਕਿਸ ਕਾਰਨ ਮਰੀ ਹੈ ਇਹ ਇਸ ਟਾਈਮ ਅਸੀਂ ਮੌਜੂਦ ਸੀਗੇ ਜਦੋਂ ਉਹਨਾਂ ਦੀ ਮੌਤ ਹੋਈ ਹੈ ਠੀਕ ਹੈ ਅਸੀਂ ਉਹਨਾਂ ਦੀਆਂ ਬਾਹਾਂ ਤੋਂ ਲੱਡੇ ਆ ਤੇ ਚਿੱਟੇ ਨਾਲ ਹੀ ਖਤਮ ਹੋਈ ਹੈ ਜੀ ਤੇ ਇਹ ਚੀਜ਼ਾਂ ਜਿਹੜੀਆਂ ਇਹ ਕੰਟਰੋਲ ਕਰ ਰਹਿਣਾਂ ਦੀ ਡਿਊਟੀ ਸਾਹਿਬ ਨੂੰ ਇਹ ਬੇਨਤੀ ਹਾਂਜੀ ਬਾਈ ਜੀ ਕੀ ਨਾਮ ਹੈ ਬਾਈ ਜੀ ਮੇਰਾ ਗੁਰਮੀਤ ਸਿੰਘ ਹੈ ਪਿੰਡ ਪਿੰਡ ਬਾਂਡੀ ਜ਼ਿਲ੍ਹਾ ਕਰਨਾਲਾ ਬਲਾਕ ਸੰਗਰ ਮੈਂ ਨਸ਼ੇ ਦੇ ਖਿਲਾਫ ਗੱਲ ਕਰ ਰਿਹਾ ਹਾਂ ਇਸ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਵਧ ਰਿਹਾ ਹੈ ਬਾਹਰੋਂ ਆ ਕੇ ਮੁੰਡੇ ਬਹੁਤ ਨਸ਼ਾ ਦੇ ਰਹੇ ਆ ਸਾਡੇ ਪਿੰਡ ਦੇ ਵੀ ਬਹੁਤ ਬੰਦੇ ਆ ਜਿਹੜੇ ਨਸ਼ਾ ਵੇਚ ਰਹੇ ਆ ਮੈਂ ਨਸ਼ਾ ਕਮੇਟੀ ਦਾ ਪਹਿਲਾ ਮੈਂਬਰ ਰਿਹਾ ਹਾਂ ਬਾਦਰ ਸਿੰਘ ਸਰਪੰਚ ਵੀ ਅੱਜ ਵੀ ਮੈਂ ਨਸ਼ੇ ਦੇ ਖਿਲਾਫ ਜੰਗ ਲੜ ਰਹੇ ਆ ਅਸੀਂ ਜੋ ਸਾਡੇ ਦਰਘਟਨਾਵਾਂ ਕੱਲ ਹੋਈ ਹੈ ਦੋ ਨੌਜਵਾਨ ਚਲੇ ਗਏ ਸਾਨੂੰ ਬਹੁਤ ਦੁੱਖ ਹੈ ਇਸ ਦੀ ਤੇ ਇਹ ਚਿੱਟੇ ਦੇ ਕਰਕੇ ਹੀ ਹੋਈ ਹੈ ਜੀ ਪਹਿਲਾਂ ਸਾਡੇ ਪਿਛਲੇ ਵਾਰ ਇੱਕ ਮਹੀਨੇ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਨੇ ਪੀਸਾਬ ਆਈ ਸੀ ਗ੍ਰਿੰਡੇ ਤੋਂ ਉਸ ਟਾਈਮ ਆ ਇਹਨਾਂ ਨੇ ਕਿਹਾ ਸੀ ਕਿ ਬਾਲੀ ਜ਼ੀਰੋ ਚ ਹੈ ਜੀ ਬਹੁਤ ਅਚਾਰ ਕੰਟਰੋਲ ਕੀਤਾ ਪਰ ਨਹੀਂ ਹੋਇਆ ਜੀ ਚਿੱਟੇ ਦੇ ਖਰਾਬ ਹੋਏ ਟੀਕੇ ਲਾ ਕੇ ਮਾਰੇ ਜੀ ਸਾਡਾ ਕਿਸੇ ਨੇ ਆ ਕੇ ਅੱਜ ਵੀ ਦੁੱਖ ਦਾ ਸੰਜਣਾ ਨਹੀਂ ਕੀਤਾ ਅਸੀਂ ਅੱਜ ਵੀ ਕਹਿੰਨੇ ਆ ਪ੍ਰਸ਼ਾਸਨ ਨੂੰ ਵੀ ਇਹ ਕੰਟਰੋਲ ਕੀਤਾ ਜਾਵੇ। ਅਸੀਂ ਅੱਜ ਵੀ ਇਸ ਚੀਜ਼ ਨੂੰ ਇਹਨਾਂ ਅੱਗੇ ਬੇਨਤੀ ਕਰਦੇ ਆ ਕਿ ਕੰਟਰੋਲ ਕੀਤਾ ਜਾਵੇ। ਮੈਂ ਉਸ ਦਿਨ ਵੀ ਬੋਲਿਆ ਸੀ ਕਿ ਨਸ਼ਾ ਬੰਦ ਹੋਇਆ ਜੀ। ਪਰ ਇਹ ਕਹਿੰਦੇ ਸਾਡੇ ਪਿੰਡ ਦੇ ਗਾਰੇ ਆ ਕਿ ਅਸੀਂ ਜ਼ੀਰੋ 'ਚ ਗੱਲ ਕਰਤਾਈਏ ਇੱਥੇ ਬਹੁਤ ਕੰਟਰੋਲ ਕੀਤਾ। ਅਸੀਂ ਉਹਨੂੰ ਵੀ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਅਸੀਂ ਅੱਜ ਵੀ ਇਹਨਾਂ ਦੇ ਨਾਲ ਖੜੇ ਆਂਗੇ। ਨਸ਼ਾ ਕਮੇਟੀ ਵਾਲਿਆਂ ਦੇ ਸਾਰੇ ਭਰਾਵਾਂ ਦੇ ਨਾਲ ਖੜੇ ਆਂ। ਅਸੀਂ ਬਹੁਤ ਜ਼ੋਰ ਲਾ ਰਹੇ ਆ ਕਿ ਨਸ਼ਾ ਬੰਦ ਕੀਤਾ ਜਾਵੇ। ਕਿੰਨੇ ਕ ਨੌਜਵਾਨਾ ਜਿਹੜੇ ਹਜੇ ਵੀ ਨਸ਼ੇ ਦੇ ਵਿੱਚ ਤੁਹਾਡੇ ਹਿਸਾਬ ਨਾਲ ਵੀ ਜਿਹੜੇ ਨਸ਼ਾ ਕਰ ਰਹੇ ਨੇ ਪਿੰਡ ਦੇ ਸਾਡੇ ਜਿਹੜੇ ਨਵੀਂ ਵੀੜੀ ਹੁਣ ਤਕਰੀਬ ਨਹੀਂ ਸਾਰੇ ਚਲ ਨਸ਼ਾ ਕਰਦੇ ਆ ਜੀ ਅਸੀਂ ਬਹੁਤ ਕੋਸ਼ਿਸ਼ ਕਰਦਾ ਸਮਝਾਉਂਦੀ ਕੋਈ ਇੱਥੇ ਸਾਡੇ ਵੀੜੇ ਚੋਂ ਵੀ ਦੇ ਕੋਈ ਕੰਮ ਵਾਲਾ ਮੁੰਡਾ ਹਜੇ ਤੱਕ ਹੈ ਨਹੀਂ ਪਰ ਨੌਜਵਾਨ ਦਾ ਕੋਈ ਹੈ ਨਹੀਂ ਖਤਮ ਹੀ ਹੈ ਜੀ ਨੌਜਵਾਨ ਕੋਈ ਕੰਮ ਵਾਲਾ ਮੁੰਡਾ ਨਹੀਂ ਹੈ ਜੀ ਹੁਣ ਨੌਜਵਾਨ ਕਿਹਦੀ ਹੈ ਪਰसों ਸ਼ਾਮ ਦੀ ਜਿਹੜੀ ਇਹ ਦੂਰ ਘਟਣਾ ਹੋਈ ਹੈ ਜੀ ਇਹ ਪਰसों ਸ਼ਾਮ ਦੀ ਹੈ ਇਦੇ ਬਾਰੇ ਸਾਨੂੰ ਇਹ ਨਹੀਂ ਪਤਾ ਲੱਗਿਆ ਬਈ ਬਾਹਰੋਂ ਕੌਣ ਆਇਆ ਕੌਣ ਨਹੀਂ ਆਇਆ ਇਹ ਸਭ ਨਸ਼ੇ ਦੇ ਕਾਰਨ ਜਦੋਂ ਧਰਮਸ਼ਾਲਾ ਦੇ ਵਿੱਚ ਡਿੱਗਿਆ ਪਿਆ ਦੇਖਿਆ ਉਦੋਂ ਬਾਅਦ ਇਹਨਾਂ ਦਾ ਪਰਿਵਾਰ ਗਿਆ ਇਹ ਚੱਕ ਕੇ ਲੈ ਆ ਸਾਨੂੰ ਆਂਢ ਗੁਆਢ ਨੂੰ ਤੇ ਬਾਅਦ ਵਿੱਚ ਪਤਾ ਲੱਗਿਆ ਜੀ ਜਿਹੜੀਆਂ ਇਹ ਸਰਕਾਰਾਂ ਕਹਿ ਰਹੀਆਂ ਵੀ ਨਸ਼ੇ ਨਹੀਂ ਆ ਰਹੇ ਸਾਡੇ ਵੀ ਇਦੋਂ ਥੋੜਾ ਜਿਹਾ ਪਿੱਛੇ ਹੋਇਆ ਪਤੀਜੇ ਦੋ ਮੇਰੇ ਗੁਜ਼ਰ ਗਏ ਸੀ ਉਹ ਵੀ ਨਸ਼ੇ ਦੇ ਕਾਰਨ ਇੱਕ ਜਿਹੜੇ ਘਰ ਦੇ ਨਾਲ ਇਹਨਾਂ ਨਾਲ ਘਟਨਾ ਵਾਪਰੀ ਹੈ ਪਹਿਲਾਂ ਵੀ ਇਹਨਾਂ ਦਾ ਜਿਹੜਾ ਬੇਟਾ ਸੀਗਾ ਉਹ ਵੀ ਨਸ਼ੇ ਦੇ ਕਾਰਨ ਹੈ ਜਿੰਨੀਆਂ ਇਹ ਮੌਤਾਂ ਹੋ ਰਹੀਆਂ ਇਹ ਸਾਡੀਆਂ ਵੇੜੇ ਦੇ ਵਿੱਚ ਤੇ ਹੋਰ ਵੀ ਇਹ ਸਾਰੇ ਪਿੰਡ ਦੇ ਵਿੱਚ ਇਹ ਗੱਲਾਂ ਵਾਪਰੀਆਂ ਜੀ ਜਿਹੜੀ ਇਹ ਸਰਕਾਰ ਕਹਿੰਦੀ ਵੀ ਅਸੀਂ ਆ ਨਸ਼ੇ ਦੇ ਬਾਬਤ ਰੋਕ ਰਹੇ ਆ ਇਹ ਸਾਨੂੰ ਤਾਂ ਕੋਈ ਰੁਕਦਾ ਨਹੀਂ ਦੀਦਾ ਜੀ ਜੇ ਇਸ ਤਰ੍ਹਾਂ ਰਿਹਾ ਤੇ ਜਿਹੜੇ ਇਹ ਪਰਿਵਾਰ ਜਿਹੜੇ ਹੁਣ ਅਸੀਂ ਇੱਕ ਮਾਨਸ ਤੌਰ ਤੇ ਬਹੁਤੀ ਤੁਰੇ ਫਿਰਦੇ ਆ ਬੰਦੇ ਨਹੀਂ ਬਹੁਤ ਤੁਰੇ ਫਿਰਦੇ ਜਿਹੜੋਂ ਬੜੇ ਪੇ ਦੇ ਵਿੱਚ ਆ ਸਾਡੇ ਨਾਲ ਘਾਟਣਾ ਵਾਪਰ ਜਾਂਦੀ ਹੈ ਇਹੀ ਹਾਲ ਇਹ ਮੇਰੇ ਗਵਾਂੜ ਹੈ ਇਹੀ ਹਾਲ ਹੈ ਇਹਨਾਂ ਦਾ ਪਰਿਵਾਰ ਦੇ ਵਿੱਚ ਦੋ ਜੀ ਰਹਿ ਗਏ ਮੈਂ ਤਾਂ ਇੰਨਾ ਕਹਿਣਾ ਚਾਹੁੰਦਾ ਪ੍ਰਧਾਨ ਜੀ ਕੱਲ ਸੁਣਿਆ ਵੀ ਦੋ ਮੋਤ ਹੋ ਗਏ ਜੀ ਹਾਂ ਕੱਲ ਦੋ ਹੋ ਗਈਆਂ ਜੀ ਦੋਨਾਂ ਦਾ ਕੀ ਕਰਨ ਦੋਨੇ ਨਸ਼ੇ ਨਾਲ ਜੀ ਹਾਂਜੀ ਦੇਖੋ ਜੀ ਨਸ਼ੇ ਨਾਲ ਹੀ ਹੈ ਜਿਹੜੀਆਂ ਦੋ ਮੋਤਾਂ ਹੋ ਗਈਆਂ ਉਹਦਾ ਤਾਂ ਕੋਈ ਪਤਾ ਨਹੀਂ ਲੱਗਿਆ ਜੀ ਉਹ ਤਾਂ ਸਾਰੀ ਰਾਤ ਹੀ ਉੱਥੇ ਸਾਰੀ ਰਾਤ ਹੀ ਜੀ ਪਿਆ ਰਹੇ ਧਰਮਸਾਲਾ ਚ ਤੜਕੇ ਦੇ ਮੌਕੇ ਲਗੇ ਆ ਜੀ ਸਾਨੂੰ ਤੇ ਇੱਥੇ ਗਵਾਂਡ ਦੇ ਵਿੱਚ ਜਿਹੜੇ ਮੇਰੇ ਇਹ ਹੋਇਆ ਦੁਰ ਘਟਨਾ ਵਾਪਰੀ ਹੈ ਇੱਥੇ ਮੈਂ ਬੈਠਾਂਗਾ ਇੱਥੋਂ ਸਾਨੂੰ ਪਤਾ ਲੱਗਿਆ ਜੀ ਤੜਕੇ ਦੇ ਮੌਕੇ ਇਹ ਜਿਹੜੀਆਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਨਸ਼ੇ ਰੋਕ ਰਹੇ ਹਾਂ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹ ਫਿਰ ਮਰਦੇ ਕਾਸ ਨਾਲ ਆ ਗਏ ਐਨਾ ਕਹਿਣਾ ਚਾਹੁੰਦਾ ਸੀ ਅੱਜ ਸੋਸ਼ਲ ਮੀਡੀਆ ਤੋਂ ਪਿੰਡ ਬਾਂਡੀ ਥਾਣਾ ਸੰਗਤ ਦੇ ਦੋ ਨੌਜਵਾਨ ਗੁਰਪ੍ਰੀਤ ਸਿੰਘ ਤੇ ਕਾਲੀ ਸਿੰਘ ਦੀ ਮੌਤ ਹੁਣ ਬਾਰੇ ਪਤਾ ਲੱਗਿਆ ਸੀਗਾ ਅਸੀਂ ਤੁਰੰਤ ਮੌਕੇ ਤੇ ਜਾ ਕੇ ਸਾਨੂੰ ਕਿਸੇ ਨੇ ਕੋਈ ਤਲਾਹਤਾ ਨਹੀਂ ਸੀ ਦਿੱਤੀ ਪਰ ਅਸੀਂ ਤੁਰੰਤ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ ਜਿਨ੍ਹਾਂ ਨੇ ਬਿਨਾਂ ਪੋਸਟਮਾਰਟਮ ਕਰੇ ਸੰਸਕਾਰ ਵਗੈਰਾ ਕਰ ਦਿੱਤਾ ਸੀਗਾ ਜੋ ਪਤਾ ਲੱਗਿਆ ਵੀ ਗੁਰਪ੍ਰੀਤ ਸਿੰਘ ਦੀ ਮੌਤ ਤਾਂ ਦਿਲ ਦੀ ਤੜਕਣ ਵਧਨ ਕਰਕੇ ਕਾਲੀ ਸਿੰਘ ਦੀ ਮੌਤ ਦਾ ਕਾਰਨ ਦਾ ਕੋਈ ਇਹਨਾਂ ਨੂੰ ਪਤਾ ਨਹੀਂ ਲੱਗਾ ਪਰ ਇਹ ਪਤਾ ਲੱਗਿਆ ਵੀ ਪਹਿਲਾਂ ਕਾਲੀ ਸਿੰਘ ਕੋਈ ਨਸ਼ਾ ਵਗੈਰਾ ਕਰਦਾ ਸੀ ਹੁਣ ਉਹ ਬਿਲਕੁਲ ਛੱਡ ਚੁੱਕਾ ਸੀਗਾ ਇਸ ਵਾਰ ਦੀ ਕੋਈ ਨਸ਼ਾ ਕਰਕੇ ਮੌਤ ਹੋਣ ਸੰਬੰਧੀ ਕੋਈ ਜਲ ਸਾਹਮਣੇ ਨਹੀਂ ਆਈ ਫਿਰ ਵੀ ਸਾਨੂੰ ਜੇ ਕੋਈ ਤਲਾਹ ਮਿਲਦੀ ਹੈ ਜਾਂ ਕੋਈ ਚਿੱਟੇ ਦੇ ਬਾਰੇ ਜਾਂ ਕੋਈ ਹੋਰ ਕੋਈ ਨਸ਼ੇ ਬਾਬਤ ਸਾਨੂੰ ਕੋਈ ਕੋਈ ਵੀ ਜਾਣਕਾਰੀ ਮਿਲਦੀ ਹੈ ਜਾਂ ਕੋਈ ਸਟੇਟਮੈਂਟ ਦਿੰਦਾ ਤਾਂ ਅਸੀਂ ਤੁਰੰਤ ਉਹ ਤੇ ਕਾਰਵਾਈ ਕਰਾਂਗੇ